ਮੇਰਾ ਨਾਮ ਗੁਰਜੀਵਨ ਸਿੰਘ ਹੈ। ਮੈਂ ਲਾੜ ਬੰਜਾਰਾ ਕਲਾਂ ਦਾ ਰਹਿਣ ਵਾਲਾ ਹਾਂ। ਮੈਂ ਆਪਣੀ ਪੜ੍ਹਾਈ BSc MLT Patiala medical college ਤੋਂ ਕੀਤੀ ਹੈ। ਡਿਗਰੀ ਕਰਦੇ ਸਾਰ ਹੀ ਮੈਨੂੰ ਪਤਾ ਲੱਗਿਆ ਵੀ ਪੰਜਾਬ_ਸਰਕਾਰ ਨੇ ਮੈਡੀਕਲ ਲੈਬੋਰੇਟਰੀ ਟੈਕਨੀਸ਼ੀਅਨ ਦੀਆਂ ਪੋਸਟਾਂ ਕੱਢੀਆਂ ਹੋਈਆਂ ਹਨ ਤੇ ਮੈਂ ਉਹਨਾਂ ਦੇ ਵਿੱਚ ਆਪਣਾ ਫਾਰਮ ਫਿਲ ਕੀਤਾ। ਫਿਰ ਸਾਡਾ ਪੇਪਰ ਹੋਇਆ, ਉਸ ਤੋਂ ਬਾਅਦ ਡਾਕੂਮੈਂਟ ਵੈਰੀਫਿਕੇਸ਼ਨ ਹੋਈ ਤੇ ਫਿਰ ਇੱਕ ਦਿਨ ਅਚਾਨਕ ਹੀ ਮੈਨੂੰ ਸ਼ਾਮ ਜਿਹੇ ਨੂੰ ਫੋਨ ਆਉਂਦਾ ਹੈ ਕਿ ਤੁਹਾਡੀ ਜੌਬ ਲੱਗ ਗਈ ਹੈ ਤੇ ਨਿਯੁਕਤੀ ਪੱਤਰ ਤੁਸੀਂ ਕੱਲ੍ਹ ਚੰਡੀਗੜ੍ਹ ਤੋਂ ਲੈਣਾ ਹੈ। ਮੈਂ ਉਸ ਦਿਨ ਬਹੁਤ ਖੁਸ਼ ਹੋਇਆ। ਮੈਂ ਆਪਣੇ ਘਰਦਿਆਂ ਨੂੰ ਦੱਸਿਆ ਤੇ ਉਹਨਾਂ ਨੇ ਇੱਕ ਟਾਈਮ ਤਾਂ ਵਿਸ਼ਵਾਸ ਵੀ ਨਹੀਂ ਕੀਤਾ ਕਿ ਐਵੇਂ ਫੋਨ ਤੇ ਵੀ ਨੌਕਰੀਆਂ ਮਿਲ ਸਕਦੀਆਂ ਹਨ। ਪਰ ਫਿਰ ਮੈਂ ਅਗਲੇ ਦਿਨ ਗਿਆ, ਉੱਥੋਂ ਆਪਣਾ ਨਿਯੁਕਤੀ ਪੱਤਰ ਲੈ ਕੇ ਆਇਆ ਤਾਂ ਘਰ ਦੇ ਸਾਰੇ ਬਹੁਤ ਖੁਸ਼ ਹੋਏ। ਮੇਰੇ ਹੋਰ ਯਾਰ ਦੋਸਤ ਜਿੰਨੇ ਵੀ ਮੇਰੇ ਨਾਲ ਪੜ੍ਹਦੇ ਸੀ, ਉਹਨਾਂ ਵਿੱਚੋਂ ਵੀ ਕਈ ਬੰਦਿਆਂ ਨੂੰ ਨੌਕਰੀਆਂ ਮਿਲ ਗਈਆਂ ਤੇ ਉਹ ਵੀ ਬਹੁਤ ਖੁਸ਼ ਸਨ। ਉਸ ਤੋਂ ਬਾਅਦ ਮੇਰੀ ਪੋਸਟਿੰਗ SDH Sunam ਦੇ ਵਿੱਚ ਹੋ ਗਈ। ਇੱਥੇ ਆ ਕੇ ਮੈਂ ਦੇਖਿਆ ਤਾਂ ਮਾਹੌਲ ਬਹੁਤ ਵਧੀਆ ਸੀ। ਇੱਥੇ ਪੇਸ਼ੈਂਟ ਆਉਂਦੇ ਹਨ ਤੇ ਉਹਨਾਂ ਦੇ ਟੈਸਟ ਕਰਨ ਦੀ ਜ਼ਿੰਮੇਵਾਰੀ ਸਾਰੀ ਮੇਰੀ ਹੈ। ਤੇ ਮੈਂ ਪੰਜਾਬ_ਸਰਕਾਰ ਦਾ ਬਹੁਤ ਧੰਨਵਾਦੀ ਹਾਂ ਜਿਨ੍ਹਾਂ ਨੇ ਮੈਨੂੰ ਮੌਕਾ ਦਿੱਤਾ ਅੱਗੇ ਕੁਛ ਆਉਣ ਦਾ। ਇਹ ਨੌਕਰੀ ਮੈਨੂੰ ਬਿਲਕੁਲ ਪਾਰਦਰਸ਼ਤਾ ਨਾਲ ਮਿਲੀ ਹੈ। ਕੋਈ ਕਿਸੇ ਤਰ੍ਹਾਂ ਦੀ ਸਿਫਾਰਸ਼ ਨਹੀਂ ਚੱਲੀ ਤੇ ਨਾ ਹੀ ਮੇਰਾ ਕੋਈ ਕਿਸੇ ਤਰ੍ਹਾਂ ਦਾ ਖਰਚਾ ਹੋਇਆ ਹੈ ਤੇ ਮੈਂ ਬਹੁਤ ਹੀ ਖੁਸ਼ ਹਾਂ ਵੀ ਮੈਨੂੰ ਘਰ ਦੇ ਨੇੜੇ ਹੀ ਨੌਕਰੀ ਮਿਲ ਗਈ ਹੈ। ਮੈਂ ਪੰਜਾਬ_ਸਰਕਾਰ ਦਾ ਬਹੁਤ ਧੰਨਵਾਦੀ ਹਾਂ ਕਿ ਮੈਨੂੰ ਆਪਣੇ ਏਰੀਏ ਦੇ ਲੋਕਾਂ ਦੀ ਸੇਵਾ ਕਰਨ ਦਾ ਮੌਕਾ ਦਿੱਤਾ ਤੇ ਨਾਲ ਹੀ ਮੈਨੂੰ ਸੇਵਾ ਤਾਂ ਛੱਡੋ ਜੀ, ਮੈਨੂੰ ਸੇਵਾ ਕਰਨ ਦੀ ਤਨਖਾਹ ਵੀ ਮਿਲਦੀ ਹੈ। ਮੈਂ ਬਹੁਤ ਖੁਸ਼ ਹਾਂ ਕਿ ਮੇਰੀ ਮਿਹਨਤ ਦਾ ਮੁੱਲ ਪੈ ਗਿਆ ਤੇ ਮੈਂ ਸਰਕਾਰੀ ਨੌਕਰੀ ਦੇ ਉੱਤੇ ਆ ਗਿਆ। ਮੇਰੀ ਅੱਜ ਦੇ ਨੌਜਵਾਨਾਂ ਨੂੰ ਵੀ ਇਹੀ ਬੇਨਤੀ ਹੈ ਕਿ ਬਾਹਰ ਜਾਣ ਦੀ ਕੋਈ ਜ਼ਰੂਰਤ ਨਹੀਂ ਹੈ। ਪੰਜਾਬ_ਸਰਕਾਰ ਕੰਮ ਕਰ ਰਹੀ ਹੈ ਅਤੇ ਨੌਕਰੀਆਂ ਦੇ ਰਹੀ ਹੈ। ਜਿੰਨੇ ਵੀ ਅਸੀਂ ਮੇਰੇ ਯਾਰ ਦੋਸਤਾਂ ਨੇ ਰੱਜ ਕੇ ਦਿਲ ਲਾ ਕੇ ਮਿਹਨਤ ਕੀਤੀ ਸੀ, ਅੱਜ ਉਹ ਸਰਕਾਰੀ ਨੌਕਰੀਆਂ ਤੇ ਬੈਠੇ ਹਨ। ਮੈਂ ਸਾਰਿਆਂ ਨੂੰ ਕਹਿਣਾ ਚਾਹੁੰਦਾ ਕਿ ਇੱਥੇ ਇੱਕ ਵਾਰੀ ਮਿਹਨਤ ਕਰੋ, ਇੱਕ ਵਾਰੀ ਜ਼ਰੂਰ ਦੇਖੋ, ਤੁਹਾਨੂੰ ਨੌਕਰੀ ਜ਼ਰੂਰ ਮਿਲ ਜਾਵੇਗੀ।